ਪਰਵਾਸੀ ਆ ਜੀ ਕੋਈ ਪਤਾ ਨਹੀਂ ਬਿਹਾਰ ਤੋਂ ਆ ਕੇ ਜੂਪੀ ਤੋਂ ਆ ਸਾਡਾ ਪਿੰਡ ਵਾਂਖਾ ਆ ਉਹ ਜੋ ਚਿੱਟੇ ਦੇ ਨਸ਼ੇ ਦੇ ਗੜਬਾਜੋ ਜਾਣਿਆ ਜਾਂਦਾ ਦੇਸੀ ਸ਼ਰਾਬ ਚਿੱਟਾ ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰਿਆਂ ਵਿੱਚ ਵੇਖਦਾ ਜੀ ਇਹ ਪਰਵਾਸੀ ਆ ਇਹਦੇ ਵਰਗੇ ਬਹੁਤ ਪਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰੇ ਇਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ ਇਹ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ ਨਾ ਇਹਦਾ ਕੋਈ ਨਾਮ ਪਤਾ ਆ ਜੀ ਨਾ ਕੋ ਨਾ ਪਤਾ ਇਹਦਾ ਪਤਾ ਕਿਸ ਨੂੰ ਕਿਸ ਨੂੰ ਨੂੰ ਪਤਾ ਕਿੱਥੋਂ ਆਇਆ ਕਿੱਥੋਂ ਨਹੀਂ ਅੱਜ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆਰਾਂ ਦਾ ਛੜਕਾ ਛੁੜਕਾ ਦਾ ਇਹਦੇ ਵਿੱਚ ਨਾਲੇ ਜੇ ਦੇ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਹੈ ਫੇ ਲੱਗਦਾ ਹੈ ਕਿ ਲੋਗ ਇਹ ਪੂਰਾ ਹੋ ਗਿਆ ਜੀ ਫੇ ਰਾਤ ਦਾ ਆਕੜ ਗਿਆ ਸਰੀਰ ਦਾ ਪੇਦਾ ਵਿੱਚ ਨਾਲੇ ਦੇ ਵਿੱਚ ਕਿਦੀ ਰਿਐਕਟ ਕਿ ਅੰਦਰ ਕਿ ਕਿੱਥੇ ਕਹਿੰਦੇ ਟਕਾਣਦੇ ਅੰਦਰ ਹੀ ਰਹਿੰਦਾ ਨਹੀਂ ਜੀ ਇਹਦਾ ਇੱਕ ਟਕਾਣਾ ਨਹੀਂ ਇਹ ਕੋਈ 10 ਦਿਨ ਉੱਥੇ ਤੇ 10 ਦਿਨ ਉੱਥੇ ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ ਜਿਹੜੇ ਸਿਰਫ ਨਸ਼ ਕੌਣ ਕਿ ਇੱਥੇ ਨਸ਼ਾ ਜਿਹੜੀ ਮਸਿਲਟੀ ਆ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ ਜਿੱਥੇ ਮਰਜ਼ੀ ਲੱਲੋ ਜਾ ਕੇ ਅਨਲੀਗਲ ਸ਼ਰਾਬ ਵੀ ਚਿੱਟਾ ਵੀ ਹਰ ਚੀਜ਼ ਮਿਲਦੀ ਇੱਥੇ ਜੀ ਸਾਡੇ ਪਿੰਡਾਂ ਅਵਾਂਖਾ ਦੇ ਵਿੱਚ ਨਸ਼ੇ ਵਿੱਚ ਵੀ ਮਸ਼ਹੂਰ ਹੈ ਹਾਂ ਜੀ ਪੋਲੀਟਿਕਲ ਵੀ ਮਸ਼ਹੂਰ ਆ ਦੂਸਰਾ ਨੰਬਰ ਆ ਸੀ ਇਹ ਮੰਗ ਕਰਦੇ ਵੀ ਇਹਦੇ ਵਰਗੇ ਪ੍ਰਵਾਸੀ ਆ ਜਿਹੜੇ ਅਨਲੀਗਲ ਬੰਦੇ ਆ ਅਵਾਂਖੇ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਆ ਅਸੀਂ ਪੁਲਿਸ ਕੋਲ ਮੰਗ ਕਰਨੇ ਵੇ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਸਾਰੀ ਜਿੰਨੇ ਵਾਂਖੇ ਪਿੰਡ ਦੇ ਵਿੱਚ ਡਿਟੇਲ ਕੱਢ ਕੇ ਇਹਨਾਂ ਨੂੰ ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਸਟੇਟਾਂ ਦੇ ਵਿੱਚ ਭੇਜਿਆ ਜਾਏ ਕਿਉਂਕਿ ਬਹੁਤ ਜ਼ਿਆਦਾ ਬੰਦੇ ਇਹੋ ਜਿਹੇ ਰਹਿੰਦੇ ਆ ਜਿਹੜੇ ਅਨਲੀਗਲ ਨਸ਼ੇ ਦੇ ਮਾਰੇ ਇੱਥੇ ਰਹਿੰਦੇ ਕੁਝ ਆਕੜੇ ਆ ਜਾਂ ਸੀ ਮੈਂ ਕਹਾਂ ਜੀ ਇਹ ਡਾਕਟਰ ਦੱਸੂਗਾ ਕਿ ਡਾਕਟਰ ਕੋਲ ਜਾ ਕੇ ਦੇਖਦੇ ਆ ਤੇ ਕਿਵੇਂ ਦੇਖ ਦੋ ਪੁਲਿਸ ਸਕੂਲ ਆ ਨਾਮੀ ਸਕੂਲ ਆ ਔਰ ਨਸ਼ੇ ਦੀ ਹਾਲਾਤ ਦੇ ਵਿੱਚ ਇੱਥੇ ਪਏ ਆ ਇਹਦੇ ਬਾਰੇ ਡਾਕਟਰ ਹੀ ਦੱਸ ਸਕਦਾ ਜੀ ਜੋ ਵੀ ਉਸ ਮਾਰਡਰ ਚ ਰਿਪੋਰਟ ਆਊਗੀ ਉਹਦੇ ਮੁਤਾਬਕ ਕਰ ਲਈਏ